ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ 5 ਵੱਜ ਗਏ ਆ ਤੇ ਆਪਾਂ ਬਣਾਉਣ ਲੱਗੇ ਆ ਅਰਬੀ ਦੀ ਸਬਜ਼ੀ। ਸ਼ਾਮ ਦੇ 5 ਵੱਜ ਗਏ ਆ ਤੇ ਨਹਾ ਨੂਹ ਕੇ ਹੁਣ ਹਟੇ ਸੀਗੇ ਤੇ ਮੀਂਹ ਵਗੈਰਾ ਹੀ ਪੈ ਰਿਹਾ। ਅੱਜ ਸਵੇਰ ਦਾ ਮੌਸਮ ਖਰਾਬ ਸੀਗਾ ਤੇ ਹੁਣ ਬਸ ਮੈਂ ਆਹ ਕੱਟ ਕੇ ਮੈਂ ਕਿਹਾ ਤਲਣੀ ਰੱਖ ਦਿੰਦੇ ਆ ਤੇ ਮੰਮੀ ਨੇ ਪਿਆਜ਼ ਪਿਊਜ਼ ਲੈ ਕੇ ਆਉਣੇ ਆ। ਉਹ ਗਏ ਆ ਸ਼ਹਿਰ ਨੂੰ ਤੇ ਉਹਨਾਂ ਨੇ ਫਿਰ ਲੈ ਕੇ ਆਉਣੇ ਆ। ਹਾਂਜੀ ਜੀ, ਸਬਜ਼ੀ ਕੱਟ ਲਈ ਆ ਤੇ ਇੰਨੀ ਕੁ ਆ, ਥੋੜ੍ਹੀ ਜਿਹੀ ਸੀਗੀ ਪਈ, ਇਹ ਮੰਮੀ ਨੇ ਲਿਆ ਕੇ ਰੱਖੀ। ਤੇਲ ਆਪਾਂ ਗਰਮ ਹੋਣਾ ਰੱਖ ਲਿਆ ਆ ਤੇ ਜਦੋਂ ਗਰਮ ਹੋ ਗਿਆ ਫਿਰ ਆਪਾਂ ਫਰਾਈ ਕਰਨਾ ਇਹ ਰੱਖ ਦੇਵਾਂਗੇ ਇਹਨਾਂ ਨੂੰ। ਤੇ ਮੰਮੀ ਨੇ ਪਿਆਜ਼ ਲੈ ਕੇ ਆਉਣੇ ਆ, ਫਿਰ ਆਪਾਂ ਉਹ ਕੱਟ ਕੁੱਟ ਕੇ ਉਹ ਤੜਕਾ ਲਾਵਾਂਗੇ। ਪਿਆਜ਼ ਵਗੈਰਾ ਥੋੜ੍ਹੇ ਜਿਹੇ ਜ਼ਿਆਦਾ ਆਪਾਂ ਵਿੱਚ ਪਾ ਲਵਾਂਗੇ। ਤੇ ਜਦੋਂ ਆਪਣਾ ਤੇਲ ਗਰਮ ਹੋ ਗਿਆ ਤੇ ਫਿਰ ਆਪਾਂ ਇਹ ਜਿਹੜੀ ਅਰਬੀ ਆ ਉਹ ਵਿੱਚ ਪਾ ਦੇਣੀ ਆ। ਧੋ ਕੇ ਮੈਂ ਰੱਖ ਲਈ ਆ ਤੇ ਟਾਈਮ ਵੀ 5:30 ਹੋ ਗਏ ਆ। ਤੇ ਬਾਕੀ ਆਪਾਂ ਸੂਟ ਦੀ ਉਹ ਕਟਾਈ ਜਿਹੀ ਕਰਨੀ ਆ, ਕੋਈ ਸੂਟ ਕੱਟਣੇ ਆ, ਕੱਟਿਆ ਕੋਈ ਹੈ ਨਹੀਂਗਾ। ਤੇ ਸਾਰੀ ਆਪਾਂ ਸਾਫ਼ ਸਫਾਈ ਆ ਵੀ ਚੱਦਰ ਵਗੈਰਾ ਝਾੜ ਕੇ ਮੈਂ ਵਿਛਾ ਦਿੱਤੀ ਸੀ, ਝਾੜੂ ਝੂੜੂ ਫੇਰ ਲਿਆ ਆ। ਸ਼ਾਮ ਦਾ ਕਿਉਂਕਿ ਟਾਈਮ ਸੀਗਾ ਤੇ ਨਹਾ ਨੂਹ ਵੀ ਲਿਆ ਆ। ਬਸ ਰੋਟੀ ਪਾਣੀ ਦਾ ਕੰਮ ਆ ਤੇ ਬਾਕੀ ਆਪਾਂ ਸੂਟ ਸਾਟ ਜਿਹੜੇ ਆ ਉਹ ਕਟਿੰਗ ਕਰਨੀ ਆ। ਸਮਰ ਉਹ ਖੇਲਦਾ ਪਿਆ ਆ, ਉਹ ਬੈੱਡ ਤੇ ਬੈਠਾ ਆ ਤੇ ਉਹ ਖੇਡੀ ਜਾਂਦਾ ਆ। ਤੇ ਚਲੋ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਹਾਂਜੀ, ਸਤਿ ਸ਼੍ਰੀ ਅਕਾਲ ਆਂਟੀ। ਬੀਬੀ ਏਦਾਂ ਹੀ ਆ ਆਂਟੀ। ਨਹੀਂ ਹਾਂਜੀ। ਹਾਂਜੀ, ਮੰਮੀ ਹੁਣੀ ਹੋਰ ਲੈ ਆਏ ਸੀਗੇ ਅਰਬੀ ਤੇ ਉਹ ਕੱਟ ਕੇ ਉਹ ਵੀ ਆਪਾਂ ਫਰਾਈ ਕਰ ਲਈ ਆ। ਤੇ ਹੁਣ ਇੱਧਰ ਇੰਨਾ ਕੁ ਤੇਲ ਆਪਣਾ ਬਚ ਗਿਆ ਸੀ, ਇਹਦੇ ਵਿੱਚ ਹੀ ਆਪਾਂ ਪਿਆਜ਼ ਜਿਹੜੇ ਆ ਪਾ ਲਾਂਗੇ। ਤੇ ਇੱਕ ਮੈਂ ਟਮਾਟਰ ਧੋ ਕੇ ਰੱਖਿਆ ਹੈ, ਇਹਨੂੰ ਕੱਟ ਲਵਾਂਗੇ ਆਪਾਂ, ਇਹ ਵਿੱਚ ਪਾਵਾਂਗੇ। ਤੇ ਹਰੀ ਮਿਰਚ ਤੇ ਬਾਕੀ ਲੂਣ ਤੇ ਹਲਦੀ, ਇਹੀ ਆਪਾਂ ਮਤਲਬ ਮਸਾਲੇ ਪਾਵਾਂਗੇ। ਜ਼ਿਆਦਾ ਨਹੀਂ ਕੋਈ ਮਸਾਲਾ ਆਪਾਂ ਐਕਸਟਰਾ ਪਾਉਣਾ ਹੈਗਾ। ਸਿੰਪਲ ਜਿਹੀ ਬਣਾਉਣੀ ਆ, ਸਿੰਪਲ ਜਿਹੀ ਇਹ ਸਵਾਦ ਲੱਗਦੀ ਆ। ਹਾਂਜੀ, ਇਹਦੇ ਵਿੱਚ ਮੈਂ ਟਮਾਟਰ ਤੇ ਹਰੀਆਂ ਮਿਰਚਾਂ ਜਿਹੜੀਆਂ ਆ ਕੱਟ ਕੇ ਪਾ ਦਿੱਤੀਆਂ ਆ। ਤੇ ਹੁਣ ਆਪਾਂ ਇਹਨਾਂ ਨੂੰ ਭੁੰਨ ਲਵਾਂਗੇ ਥੋੜ੍ਹਾ ਟਾਈਮ। ਬਸ ਇਹ ਮਿਕਸ ਜਿਹੇ ਤਾਂ ਹੋ ਗਏ ਆ। ਇਹਦੇ ਵਿੱਚ ਆਪਾਂ ਲੂਣ ਪਾ ਦੇਵਾਂਗੇ ਥੋੜ੍ਹਾ ਜਿਹਾ, ਤੜਕੇ ਨੂੰ ਭੁੰਨ ਕੇ ਤਾਂ ਫਿਰ ਆਪਾਂ ਇਹਦੇ ਵਿੱਚ ਉਹ ਪਾ ਦੇਵਾਂਗੇ ਅਰਬੀ ਜਿਹੜੀ ਆਪਣੀ ਫਰਾਈ ਕੀਤੀ ਪਈ ਆ। ਹਾਂਜੀ, ਲਓ ਜੀ, ਆਪਾਂ ਇਹਦੇ ਵਿੱਚ ਪਾ ਦਾਂਗੇ ਲੂਣ ਥੋੜ੍ਹਾ ਜਿਹਾ, ਹੋਰ ਤੇਜ਼ ਜਿਹਾ ਹੀ ਆ ਵੈਸੇ ਲੂਣ, ਹਲਦੀ ਤੇ ਥੋੜ੍ਹੀ ਜਿਹੀ ਲਾਲ ਮਿਰਚ, ਬਸ। ਲਓ ਜੀ, ਮਸਾਲਾ ਆਪਣਾ ਥੋੜ੍ਹਾ ਜਿਹਾ ਭੁੱਜ ਗਿਆ, ਇਹਨੇ ਤੇਲ ਜਿਹਾ ਛੱਡ ਦਿੱਤਾ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਅਰਬੀ।
ਇਹ ਆਹ ਮਿਰਚ ਨੇ ਆ ਪਾਉਣੀਆਂ ਵੀ ਇਹ ਪਾਈਆਂ।
ਹਾਂਜੀ ਜੀ, ਟਾਈਮ 7:30 ਹੋ ਗਏ ਆ ਤੇ ਸਬਜ਼ੀ ਬਣ ਗਈ ਸੀਗੀ ਤੇ ਦੁੱਧ ਇੱਧਰ ਲਿਆਂਦਾ ਸੀ, ਹੁਣ ਉਹ ਉਬਾਲ ਲਿਆ ਆ ਤੇ ਹੁਣ ਮੈਂ ਲੱਗੀ ਆ ਜੀ ਰੋਟੀ ਬਣਾਉਣ। ਤੇ ਰੋਟੀ ਤਵਾ ਮੈਂ ਰੱਖ ਲਿਆ ਆ ਤੇ ਗਰਮ ਵੀ ਹੋ ਗਿਆ, ਧੋ ਕੇ ਮੈਂ ਰੱਖ ਲਿਆ ਸੀਗਾ ਤਵਾ। ਤੇ ਇੱਧਰ ਹੁਣ ਆਪਾਂ ਲੱਗੇ ਆ ਜੀ ਰੋਟੀ ਬਣਾਉਣ ਤੇ 7:30 ਹੋਏ ਆ। ਭੁੱਖ ਲੱਗੀ ਆ, ਅੱਜ ਦੁਪਹਿਰੇ ਬਣਾ ਖਾਧੀ ਨਹੀਂ ਅਸੀਂ ਰੋਟੀ, ਚਾਹ ਚੂਹ ਪੀ ਲਈ ਤੇ ਹਿੱਦੀ ਢਿੱਡ ਢੁੱਡ ਭਰ ਗਿਆ, ਭੁੱਖ ਲੱਗੀ ਨਹੀਂ ਤੇ ਹੁਣ ਭੁੱਖ ਜਿਹੀ ਲੱਗੀ ਆ। ਅਸੀਂ ਕਿਹਾ ਚਲੋ ਬਣਾ ਕੇ ਪਹਿਲਾਂ ਰੋਟੀ ਖਾ ਲਈਏ, ਫੇਰ ਸੂਟਾਂ ਸਾਟਾਂ ਦੀ ਕਟਿੰਗ ਵਗੈਰਾ ਕਰਾਂਗੇ। ਮੰਮੀ ਉੱਦਾਂ ਕਰਦੀ ਪਈ, ਥੋੜਾ ਬਹੁਤਾ ਕੱਟਦੇ ਆ ਇੱਧਰ ਤੇ ਸਮਰ ਬੈਠਾ ਆ ਗੋਲੀਆਂ ਖਿਲਾਰ ਕੇ। ਇਹ ਪਤਾ ਥੱਲੇ ਕਾਹਤੇ ਖਿਲਾਰੀਆਂ ਆ? ਹੈਂ? ਇਹ ਕਾਹਤੇ ਖਿਲਾਰੀਆਂ ਆ? ਕਿੱਥੋਂ ਲੈ ਕੇ ਆਇਆ? ਵੀਡੀਓ को ਲਾਈਕ ਕਰ ਦੋ। ਕਰ ਦੇ।
ਇੱਕ ਇੱਕ ਪਾ।
ਕਿੱਦਾਂ ਕਰਨੀ? ਸਮਰ ਦੱਸੀਂ। ਵੀਡੀਓ को ਲਾਈਕ ਕਰ ਦੋ। ਕਰੀਂ ਓਏ, ਕਰੀਂ। ਵੀਡੀਓ को ਲਾਈਕ ਕਰ ਦੋ। ਏਦਾਂ ਨਹੀਂ, ਏਦਾਂ, ਏਦਾਂ। ਵੀਡੀਓ को ਲਾਈਕ। ਹਾਂਜੀ, ਰੋਟੀ ਜੀ ਬਣ ਗਈ ਆ ਆਪਣੀ ਤੇ ਸਬਜ਼ੀ ਕੁਝ ਇਸ ਤਰ੍ਹਾਂ ਦੀ ਬਣੀ ਸੀਗੀ ਅਰਬੀ ਦੀ। ਤੇ ਹੁਣ ਰੋਟੀ ਖਾਣ ਲੱਗੇ ਆ, ਬਸ ਪਾ ਕੇ ਖਾ ਲਈਏ, 8 ਵੱਜ ਗਏ ਆ। ਤੇ ਰੋਟੀ ਖਾ ਕੇ ਫਿਰ ਆਪਾਂ ਵਿਹਲੇ ਆ, ਫਿਰ ਦੇਖਦੇ ਆ, ਕਟਿੰਗ ਵਗੈਰਾ ਕਰਦੇ ਆ ਸੂਟਾਂ ਦੀ। ਹਾਂਜੀ ਜੀ, ਆਹ ਸੂਟ ਕੱਟ ਦਿੱਤੇ ਆ, ਤਿੰਨ ਸੂਟਾਂ ਦੀ ਕਟਾਈ ਕੀਤੀ ਆ ਤੇ ਸਵੇਰ ਨੂੰ ਹੁਣ ਸੀਵਾਂਗੇ। ਸਮਰ ਸੁੱਤਾ ਨਹੀਂ ਹਜੇ ਤੱਕ, ਟਾਈਮ 10 ਵੱਜ ਗਏ ਆ।
ਮੰਮੀ।
ਹੈਂ?
ਮੰਮੀ।
ਸਮਰ ਸੌਣਾ ਨਹੀਂ? ਸੌਣਾ? ਸੌਈਏ? ਚਲੋ। ਤੇ ਇਹ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ।